ਕਿ ਪ੍ਰਤਾਪ ਸਿੰਘ ਬਾਜਬਾ ਨੂੰ ਪ੍ਰਤਾਪ ਸਿੰਘ ਲੋਕ ਬਾਜਬਾ ਨਹੀਂ ਕਹਿੰਦੇ ਪ੍ਰਤਾਪ ਸਿੰਘ ਭਾਜਪਾ ਕਹਿੰਦੇ ਨੇ ਕਿਉਂ ਕਹਿੰਦੇ ਨੇ ਕਿਉਂਕਿ ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਪ੍ਰਤਾਪ ਸਿੰਘ ਜੀ ਭਾਰਤੀ ਜਨਤਾ ਪਾਰਟੀ ਦੀ ਕੰਮ ਕਰਦੇ ਨੇ ਜੀ ਉਹ ਅੱਜ ਅਰਵਿੰਦ ਕੇਜਰੀਵਾਲ ਜੀ ਦੇ ਨਾਂ ਤੇ ਵੋਟਾਂ ਮੰਗ ਰਹੇ ਨੇ ਕੇ ਅਰਵਿੰਦ ਕੇਜਰੀਵਾਲ ਜੀ ਦੇ ਨਾਂ ਤੇ ਵੋਟਾਂ ਮੰਗਦਾ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਓ ਕੇਜਰੀਵਾਲ ਸਾਹਿਬ ਦਾ ਕਹਿਣਾ ਹੈ ਕਿ ਅਸੀਂ ਕਾਂਗਰਸ ਦਾ ਪ੍ਰਧਾਨ ਮੰਤਰੀ ਬਣਾਣ ਤਾਂ ਸਿੱਧੇ ਉਹ ਕਿ ਵੋਟਾਂ ਪਾਓ ਸਾਨੂੰ ਇਹ ਬਾਕੀ ਹਿਸਾਬ ਕਿਤਾਬ ਅਸੀਂ ਜਦੋਂ ਕੁਛ 6 ਮਹੀਨੇ 8 ਮਹੀਨੇ ਬਾਅਦ ਆਪਦੇ ਕਰ ਲਵਾਂਗੇ ਇਹਨਾਂ ਦੇ ਨਾਲ ਮੇਰੀ ਕਾਂਗਰਸ ਵਰਕਰਾਂ ਨੂੰ ਸਾਰਿਆਂ ਨੂੰ ਅਪੀਲ ਆ ਕਾਂਗਰਸ ਲੀਡਰਾਂ ਨੂੰ ਅਪੀਲ ਆ ਕਿ ਤੁਰੰਤ ਪ੍ਰਤਾਪ ਸਿੰਘ ਭਾਜਪਾ ਨੂੰ ਆਪਣੀ ਪਾਰਟੀ ਚ ਬਾਹਰ ਕੱਢੋ ਕਿਉਂਕਿ ਪੰਜਾਬ ਜਾਣਦਾ ਕਿ ਥੱਲੇ ਵਾਲੇ ਥੱਲੇ ਵਾਲੇ ਰੂਮ ਦੇ ਵਿੱਚ ਪ੍ਰਤਾਪ ਸਿੰਘ ਭਾਜਪਾ ਜੀ ਰਹਿ ਰਹੇ ਨੇ ਔਰ ਉੱਪਰ ਵਾਲੇ ਰੂਮ ਦੇ ਵਿੱਚ ਉਹਨਾਂ ਦੇ ਛੋਟੇ ਭਰਾ ਉਹ ਰਹਿ ਰਹੇ ਨੇਗੇ ਸੋ ਇੱਕ ਪਾਸੇ ਕਾਂਗਰਸ ਇੱਕ ਫਲੋਰ ਤੇ ਕਾਂਗਰਸ ਇੱਕ ਫਲੋਰ ਤੇ ਭਾਜਪਾ ਸੋ ਇਹ ਤੋਂ ਸਿੱਧ ਹੁੰਦਾ ਹੈਗਾ ਕਿ ਪ੍ਰਤਾਪ ਸਿੰਘ ਬਾਜਵਾ ਜਿਹੜੇ ਨੇਗੇ ਉਹ ਭਾਰਤੀ ਜਨਤਾ ਪਾਰਟੀ ਦੇ ਬਤੌਰ ਜੈਂਟ ਬਜੋ ਪੰਜਾਬ ਚ ਕੰਮ ਕਰ ਰਹੇ ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਭਾਰਤੀ ਜਨਤਾ ਪਾਰਟੀ ਦੀ ਗੱਲ ਕੰਮ ਕਰ ਰਹੇ ਨੇ ਪੂਰਾ ਪੰਜਾਬ ਜਾਣਦਾ ਕਿ ਪ੍ਰਤਾਪ ਸਿੰਘ ਬਾਜਵਾ ਨੂੰ ਪ੍ਰਤਾਪ ਸਿੰਘ ਲੋਕ ਬਾਜਵਾ ਨਹੀਂ ਕਹਿੰਦੇ ਪ੍ਰਤਾਪ ਸਿੰਘ ਭਾਜਪਾ ਕਹਿੰਦੇ ਨੇ ਕਿਉਂ ਕਹਿੰਦੇ ਨੇ ਕਿਉਂਕਿ ਕਾਂਗਰਸ ਪਾਰਟੀ ਦੇ ਅੰਦਰ ਰਹਿ ਕੇ ਪ੍ਰਤਾਪ ਸਿੰਘ ਜੀ ਭਾਰਤੀ ਜਨਤਾ ਪਾਰਟੀ ਦੀ ਕੰਮ ਕਰਦੇ ਨੇ ਜੀ ਉਹ ਅੱਜ ਅਰਵਿੰਦ ਕੇਜਰੀਵਾੜੀ ਦੇ ਨਾਂ ਤੇ ਵੋਟਾਂ ਮੰਗ ਰਹੇ ਨੇ ਕਿ ਅਰਵਿੰਦ ਕੇਜਰੀਵਾੜੀ ਦੇ ਨਾਂ ਤੇ ਵੋਟਾਂ ਮੰਗਣਾ ਕਿ ਕਾਂਗਰਸ ਪਾਰਟੀ ਨੂੰ ਵੋਟ ਪਾਓ ਬੜੀ ਹਾਸੋਹੀਣੀ ਗੱਲ ਆ ਕਿ ਪੰਜਾਬ ਜਾਣਦਾ ਕਿ ਅਰਵਿੰਦ ਕੇਜਰੀਵਾੜੀ ਲਗਾਤਾਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਲੜ ਰਹੇ ਨੇਗੇ ਲਗਾਤਾਰ ਦੇਸ਼ ਦੀ ਤਾਨਾਸ਼ਾ ਸਰਕਾਰ ਦੇ ਖਿਲਾਫ ਲੜ ਰਹੇ ਨੇਗੇ ਔਰ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਦਲਾ ਜਿਹੜਾ ਉਹ ਭਾਜਪਾ ਲਈ ਕੰਮ ਕਰ ਰਿਹਾ ਭਾਰਤੀ ਜਨਤਾ ਪਾਰਟੀ ਲਈ ਕੰਮ ਕਰ ਰਿਹਾ ਮੇਰੀ ਕਾਂਗਰਸ ਵਰਕਰਾਂ ਨੂੰ ਸਾਰਿਆਂ ਨੂੰ ਅਪੀਲ ਆ ਕਾਂਗਰਸ ਦੇ ਲੀਡਰਾਂ ਨੂੰ ਅਪੀਲ ਆ ਕਿ ਤੁਰੰਤ ਪ੍ਰਤਾਪ ਸਿੰਘ ਭਾਜਪਾ ਨੂੰ ਆਪਣੀ ਪਾਰਟੀ ਚੋਂ ਬਾਹਰ ਕੱਢੋ ਕਿਉਂਕਿ ਪੰਜਾਬ ਜਾਣਦਾ ਕਿ ਥੱਲੇ ਵਾਲੇ ਥੱਲੇ ਵਾਲੇ ਰੂਮ ਦੇ ਵਿੱਚ ਪ੍ਰਤਾਪ ਸਿੰਘ ਭਾਜਪਾ ਜੀ ਰਹਿ ਰਹੇ ਨੇ ਔਰ ਉੱਪਰ ਵਾਲੇ ਰੂਮ ਦੇ ਵਿੱਚ ਉਹਨਾਂ ਦੇ ਛੋਟੇ ਭਰਾ ਉਹ ਰਹਣਗੇ ਸੋ ਇੱਕ ਪਾਸੇ ਕਾਂਗਰਸ ਇੱਕ ਫਲੋਰ ਤੇ ਕਾਂਗਰਸ ਇੱਕ ਫਲੋਰ ਤੇ ਭਾਜਪਾ ਸੋ ਇਹ ਤੋਂ ਸਿੱਧ ਹੁੰਦਾਗਾ ਕਿ ਪ੍ਰਤਾਪ ਸਿੰਘ ਬਾਦਮਾ ਜਿਹੜਨੇਗੇ ਉਹ ਭਾਰਤੀ ਜਨਤਾ ਪਾਰਟੀ ਦੇ ਬਤੌਰ ਜੈਂਟ ਮੋਜੋ ਪੰਜਾਬ ਚ ਕੰਮ ਕਰੇਗਾ